ਇਸ ਤਰ੍ਹਾਂ ਹੈ ਕਿ ਮੈਂ ਕੁੜੀ ਨੂੰ ਦੇਖਣ ਆਇਆ ਇੱਥੇ ਹਾਲਚਾਲ ਪੁੱਛਣ ਆਇਆ ਸਾਰੀ ਗੱਲ ਨੂੰ ਤਹਿਕੀਕਾਤ ਕਰਨਾ ਵੀ ਹੋਇਆ ਕਿ ਆਸਨ ਦੇ ਵਿੱਚ ਪੁਲਿਸ ਤੋਂ ਪੁੱਛਿਆ ਡਾਕਟਰਾਂ ਦੇ ਨਾਲ ਗੱਲ ਕੀਤੀ ਹੈ ਅਜੇ ਇਹ ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਤੇ ਡਾਕਟਰ ਕਿਸੇ ਨਤੀਜੇ ਤੇ ਪਹੁੰਚ ਰਹੇ ਹਨ ਮੈਂ ਕੁੜੀ ਦੀ ਮਾਂ ਨੂੰ ਵੀ ਮਿਲਿਆ ਉਹ ਵੀ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ ਪਰਵਾਰ ਵੀ ਅਜੇ ਸਾਰਾ ਕੁਝ ਦੇਖ ਰਿਹਾ ਕਿ ਕੀ ਹੋਇਆ ਕੁੜੀ ਅਜੇ ਬਿਆਨ ਦੇਣ ਦੇ ਯੋਗ ਨਹੀਂ ਹੈ ਇਸ ਕਰਕੇ ਅਜੇ ਟਾਈਮ ਲੱਗਣਾ ਹੈ ਐਸੀ ਇਹ ਬਹੁਤ ਹੀ ਸੈਂਸਿਟਿਵ ਮੈਟਰ ਹੈ ਐਸੀ ਇਸ ਨੂੰ ਕਿਸੇ ਤਰ੍ਹਾਂ ਵੀ ਆਪਣੇ ਵੱਲੋਂ ਕਿਸੇ ਤਰ੍ਹਾਂ ਦਾ ਰਾਜਨੀਤਿਕ ਨਹੀਂ ਕਰਨਾ ਚਾਹੁੰਦੇ ਜੋ ਸਚਾਈ ਹੈ ਉਹ ਸਾਹਮਣੇ ਆਣੀ ਚਾਹੀਦੀ ਹੈ ਮੈਂ ਪੁਲਿਸ ਨੂੰ ਤੇ ਹਸਪੀਟਲ ਦੇ ਡਾਕਟਰ ਸਾਹਿਬਾਨ ਨੂੰ ਇਹੀ ਕਿਹਾ ਕਿ ਕਿਸੇ ਦੀ ਨੀਤੀ ਪੈਣ ਦੇ ਨਾਲ ਵੀ ਗਲਤ ਜੇ ਹੁੰਦਾ ਹੈ ਤਾਂ ਉਹਦੇ ਵਾਸਤੇ ਸਾਨੂੰ ਨੇਕ ਨੀਤੀ ਹਰੇ ਇਮਾਨਦਾਰੀ ਦੇ ਨਾਲ ਉਹਦੇ ਨਾਲ ਖੜਨਾ ਹੈ ਐਸੀ ਪਰਿਵਾਰ ਦੇ ਨਾਲ ਹਰ ਤਰੀਕੇ ਦੇ ਨਾਲ ਇਹਨਾਂ ਨੂੰ ਇਨਸਾਫ ਮਿਲੇ ਇਹ ਐਸੀ ਇਨਸ਼ੋਰ ਕਰ ਰਹੇ ਹਾਂ ਤੇ ਕਰਾਂਗੇ ਤੇ ਜੋ ਵੀ ਆਊਟਕਮ ਆਏਗੀ ਸਾਹਮਣੇ ਉਹਦੇ ਮੁਤਾਬਕ ਐਸੀ ਵੀ ਪਰਿਵਾਰ ਦੇ ਨਾਲ ਖੜਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ ਥੈਂਕ ਯੂ ਸਰ ਚਾਹੁੰਦਾ ਹੈ ਕਿ ਇਹ ਮੈਨੂੰ ਸਮਝ ਨਹੀਂ ਆ ਰਿਹਾ ਇਹੇ ਆਮ ਆਦਮੀ ਦੀ ਸਰਕਾਰ ਹੈ ਕਿ ਬਦਨਾਮ ਆਦਮੀ ਦੀ ਸਰਕਾਰ ਹੈ ਸਾਡੇ ਜਲੰਧਰ ਦੇ ਵਿੱਚ ਹੀ ਕੱਲ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ ਉਹਦੇ ਤੇ ਅਟੈਕ ਹੋ ਗਿਆ ਕੱਲ আর ਅੱਜ ਦੋ ਬੰਦਿਆਂ ਦੇ ਦਾਤ ਦਿਖਾ ਕੇ ਪੈਸੇ ਲੈ ਗਏ ਪੰਜਾਬ ਦੇ ਵਿੱਚ ਹਾਲਾਤ ਬਹਾਰ ਹੋ ਜਾ ਰਹੇ ਸਰਕਾਰ ਦੇ ਗ੍ਰਿਫਤ ਤੋਂ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਆ ਜਾਂ ਕੰਮ ਪਤਾ ਨਹੀਂ ਕਰਦੇ ਵੀ ਆ ਕਿ ਨਹੀਂ ਕਰਦੇ ਪੰਜਾਬ ਦਾ ਉਹਨਾਂ ਨੂੰ ਜਾਦਾ ਵਜਨ ਹਰਿਆਣੇ ਦੀਆਂ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਹੈ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਇਸ ਕਰਕੇ ਸਰਕਾਰ ਹੋਸ਼ ਕਰੇ ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ ਹਾਲਾਤ ਇੰਨੇ ਖਰਾਬ ਹੋ ਜਾਈਏ ਕਿ ਇੱਥੇ ਅਰਾਜਕਤਾ ਵਾਲੀ ਸਥਿਤੀ ਆ ਜਾਏ ਹੁਣ ਵੀ ਸਰਕਾਰ ਸਮਝੇ ਨਸ਼ਿਆਂ ਨੂੰ ਬੰਦ ਕਰਾਵੇ ਆ ਜਿਹੜੀਆਂ ਲੁੱਟਾਂ ਖੋਹਾਂ ਗੈਂਗਸਟਰ ਤੇ ਇੱਥੇ ਫਰੋਤੀਆਂ ਦਾ ਕੰਮ ਚੱਲਿਆ ਹੋਇਆ ਇਹਨੂੰ ਸਰਕਾਰ ਰੋਕੇ ਛੇਤੀ ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੜਨ ਲਈ ਮਜਬੂਰ ਹੋਣਾ ਪਏਗਾ